ਅ ਜਿਵੇਂ ਤਾਰਿਆਂ ਨੂੰ ਵੀ ਪਤਾ ਹੋਏਗਾ ਕਿ ਇਹ ਜਿਹੜਾ ਸਮਾਂ ਹੈ ਇਹ ਬੁਟੇ ਲਾਉਣ ਦਾ ਸਮਾਂ ਹੈ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਇਹਦੇ ਵਿੱਚ ਇੱਕ ਵਾਰ ਜਿਹੜੀ ਇਸ ਤਰੀਕੇ ਦੀ ਟੀਚੇ ਦਿੱਤੇ ਗਏ ਹਨ ਉਹ ਆਪਣੇ ਆਪ ਵਿੱਚ ਹਿਸਟੋਰਿਕਲ ਹੈਗੇ ਹੈ ਤਾਂ ਆਪਾਂ ਪਟਿਆਲਾ ਜ਼ਿਲ੍ਹੇ ਦੇ ਲਈ ਜਿਹੜੇ ਹੈਗੇ ਆ 15 ਲੱਖ ਬੁਟੇ ਲਾਉਣ ਦਾ ਜਿਹੜਾ ਹੈਗਾ ਟੀਚਾ ਦਿੱਤਾ ਗਿਆ ਹੈ ਤੇ ਸਾਡੇ ਕੋਲ ਜਿਹੜੇ ਲਾਂਬਾ ਸਾਹਿਬ ਤੇ ਇਹਨਾਂ ਦੀ ਟੀਮ ਹੈਗੀ ਹੈ ਕੰਸਰਨਸ ਕਿਚਨਸ ਆਫ ਪਟਿਆਲਾ ਦੇ ਨਾਮ ਤੇ ਇਹ ਮੈਨੂੰ ਕੁਝ ਸਮਾਂ ਪਹਿਲਾਂ ਮਿਲੀ ਸੀਗੀ ਕਿ ਸਾਨੂੰ ਕੋਈ ਥਾਂ ਦੇ ਦਿਓ ਤੇ ਉੱਥੇ ਆਪਾਂ ਜਿਹੜਾ ਹੈਗਾ ਇੱਕ ਨਾਨਕ ਬਗੀਚੀ ਦੀ ਜਿਹੜੀ ਹੈਗੀ ਹੈ ਉਹ ਲਾਉਣੀ ਹੈ ਤੇ ਆਪਾਂ ਇੱਥੇ ਆਸ਼ੀਸ਼ ਮੈਲ ਦੇ ਨਾਲ ਜਿਹੜੀ ਆਪਣੀ ਜ਼ਮੀਨ ਸੀਗੀ ਕਾਰਪੋਰੇਸ਼ਨ ਦੀ ਇਹ ਇਹਨਾਂ ਨੂੰ ਆਈਡੈਂਟੀਫਾਈ ਕਰਕੇ ਦਿੱਤੀ hui ਹੈ ਤੇ ਅੱਜ ਆਪਾਂ ਇੱਥੇ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ ਕਿ ਕੰਰਵੇਟਰ ਸਾਹਿਬ ਵੀ ਆਏ ਨੇ ਤੇ ਕਾਫੀ ਸਾਰੇ ਰਿਟਾਇਰਡ ਅਫੀਸਰ ਸਾਹਿਬਾਨ ਇੰਡਸਟਰੀ ਸਾਰੀ ਜਿਹੜੀ ਹੈਗੀ ਤੇ ਨਾਲ ਦੇ ਜਿਹੜੇ ਵੀ ਲੋਕ ਹੈਗੇ ਆ ਇਹ ਵੀ ਬਹੁਤ ਚੰਗੇ ਤਰੀਕੇ ਨਾਲ ਇਹ ਪਹਿਲਾਂ ਵੀ ਕਈ ਸਾਰੇ ਬੁੱਟੇ ਇਨਾਂ ਨੇ ਸਾਂਭੇ ਹੋਏ ਨੇ ਤੇ ਹੁਣ ਵੀ ਜਿਹੜਾ ਹੈਗਾ ਇਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਿਹੜਾ ਆਪਾਂ ਇੱਥੇ ਪਲਾਂਟੇਸ਼ਨ ਕਰ ਰਹੇ ਉਹਨੂੰ ਇਹ ਚੰਗੇ ਤਰੀਕੇ ਨਾਲ ਸਾਂਭਣਗੇ ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਵੇਂ ਅੱਜ ਆਪਾਂ ਇੱਥੇ 7-800 ਬੁੱਟੇ ਜਿਹੜੇ ਵੀ ਲੱਗ ਰਹੇ ਨੇ ਉਹ ਇੱਕ ਥਾਂ ਤੇ ਲਾ ਰਹੇ ਹਾਂ ਤੇ ਇਸੇ ਲਈ ਦੇ ਨਾਲ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੀ ਪਟਿਆਲਾ ਜ਼ਿਲ੍ਹੇ ਵਿੱਚ ਇੱਕ ਬੂਟਾ ਵੀ ਲਾ ਲਵੇ ਤੇ ਆਪਣੀ ਆਬਾਦੀ ਜਿਹੜੀ ਹੈਗੀ ਵੀ 1 ਲੱਖ ਦੇ ਨੇੜੇ ਤੇੜੀ ਹੈਗੀ ਹੈ ਤੇ ਮੈਂ ਸਮਝਦਾ ਕਿ ਪੂਰੇ ਜ਼ਿਲ੍ਹੇ ਵਿੱਚ ਚੜਾਏਗਾ ਕਟੋ ਕਟ ਫਿਰ ਵੀ ਆਪਾਂ 10 15 ਲੱਖ ਬੂਟੇ ਲਾ ਸਕਦੇ ਹਾਂ ਤਾਂ ਉਹਨੂੰ ਫਿਰ ਮੇਨਟੇਨ ਵੀ ਕਰਨਾ ਹੈ ਯਾਨੀ ਕਿ ਆਪਾਂ ਇੱਕ ਵਾਰੀ ਲਾ ਲੈਨੇ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਭੁੱਲ ਜਾਂਦੇ ਨੇ ਹਰ ਸਾਲ ਆਪਾਂ 8 ਲੱਖ 5 ਲੱਖ 7 ਲੱਖ ਬੂਟੇ ਲਾਉਂਦੇ ਆ ਪਰ ਉਹਦਾ ਇੰਪੈਕਟ ਜਿਹੜਾ ਹੈਗਾ ਨਹੀਂ ਦਿਖਦਾ ਕਿਉਂਕਿ ਉਹਦੇ ਬਾਅਦ ਫਿਰ ਆਪਾਂ ਭੁੱਲ ਜਾਂਦੇ ਆ ਇੱਕ ਵਾਰ ਲਾ ਕੇ ਉਹਦੇ ਬਾਅਦ ਜਿਹੜਾ ਹੈਗਾ ਉਹ ਅਗਲੇ ਸਾਲ ਉਹ ਉਹ ਫਿਰ ਵੇਖੇ ਵੀ ਨਹੀਂ ਜਾ ਸਕਦੇ ਕਿ ਕਿਤੇ ਚਲੇ ਗਏ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਹ ਵਾਤਾਵਰਣ ਜਿਹੜਾ ਹੈਗਾ ਇਸ ਤੋਂ ਹੀ ਆਪਾਂ ਸਾਂ ਲੈਨੇ ਆ ਕਿ ਜੇ ਆਪਾਂ ਆਪਣੀ ਫਿਊਚਰ ਜਨਰੇਸ਼ਨਸ ਨੂੰ ਕੁਝ ਚੰਗਾ ਦੇ ਸਕਦੇ ਆ ਮੈਂ ਸਮਝਦਾ ਕਿ এনवायरमेंट ਤੋਂ ਬੈਟਰ ਜਿਹੜਾ ਹੈਗਾ ਉਹਨਾਂ ਨੂੰ ਆਪਾਂ ਨਹੀਂ ਦੇ ਸਕਦੇ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਾਂਗਾ ਕਿ ਆਪਣੀ ਤਰਫੋਂ ਕੋਸ਼ਿਸ਼ ਜ਼ਰੂਰ ਕਰੋ ਇਸ ਦੇ ਨਾਲ-ਨਾਲ ਜਿਵੇਂ ਆਪਣੇ ਕਿਸਾਨ ਭਰਾ ਹੈਗੇ ਆ ਉਹਨਾਂ ਦੇ ਮੋਟਰਸ ਜਿਹੜੇ ਹੈਗੇ ਆ ਜਿੱਥੇ ਆਪਾਂ ਉਹਨਾਂ ਦੇ ਲੱਗੇ ਹੋਏ ਨੇ ਤੇ ਉੱਥੇ ਜੇ ਉਹ 4-4 5-5 ਬੁੱਟੇ ਲਾ ਲੈਣ ਤੇ ਸਾਡੇ ਜ਼ਿਲ੍ਹੇ ਵਿੱਚ ਜਿਹੜੇ ਹੈਗੇ ਲਗਭਗ 70000 ਦੇ ਕਰੀਬ ਮੋਟਰ ਹੈਗੇ ਆ ਤੇ ਮੈਂ ਕਿ ਕਟੋ-ਕਟ ਆਪਣੇ 3-4 ਲੱਖ ਬੁੱਟੇ ਜਿਹੜੇ ਹੈਗੇ ਇਹ ਮੋਟਰਸ ਦੀ ਥਾਂ ਤੇ ਵੀ ਲੱਗ ਸਕਦੇ ਆ ਤੇ ਇਸੇ ਤਰੀਕੇ ਨਾਲ ਹਰ ਇੱਕ ਘਰ ਵਿੱਚ ਵੀ ਜਿਹੜੇ ਪਿੰਡਾਂ ਵਿੱਚ ਵੀ ਹੁੰਦੇ ਆ ਜਾਂ ਫਿਰ ਸੜਕਾਂ ਜਾਂ ਸੜਕਾਂ ਦੇ ਬਰਮ ਜਾਂ ਫਿਰ ਸ਼ਮਸ਼ਾਨਗਾਹ ਥਰ ਥਾਂ ਸਾਡੇ ਕੋਲ ਅਵੇਲੇਬਲ ਹੈ ਕੀ ਹੈ ਜਿੱਥੇ ਵੀ ਤੁਹਾਨੂੰ ਥਾਂ ਲੱਭੇ ਪਾਵੇ ਉਹ ਸਰਕਾਰੀ ਥਾਂ ਹੋਗੀ ਹੈ ਜਿਹੜੇ ਅਵੇਲੇਬਲ ਹੈ ਕੀ ਹੈ ਪਾਵੇਂ ਤੁਹਾਡੀ ਆਪਣੀ ਪ੍ਰਾਈਵੇਟ ਥਾਂ ਹੋਵੇ ਉੱਥੇ ਜ਼ਰੂਰ ਤੁਸੀਂ ਬੂਟੇ ਲਾਓ ਤੇ ਇੱਕ ਚੰਗੇ ਪੰਜਾਬ ਦੇ ਲਈ ਇੱਕ ਚੰਗੇ ਪਟਿਆਲਾ ਦੇ ਲਈ ਜਿਹੜੀ ਹੈ ਕੀ ਹੈ ਆਪਣੀ ਸ਼ਮੂਲੀਅਤ ਵੀ ਇਨਸ਼ੋਰ ਕਰੋ ਤੇ ਇੱਕ ਸੁਨਿਸ਼ਚਿਤ ਵੀ ਹੋਏਗਾ ਤੁਹਾਡੇ ਬੱਚਿਆਂ ਦਾ ਭਵਿੱਖ ਇਹਦੇ ਨਾਲ ਥੈਂਕ ਯੂ